ਹਾਏ।
ਹਾਏ ਭੂਆ, ਤੂੰ ਤਾਂ ਮੈਨੂੰ ਡਰਾ ਹੀ ਛੱਡਿਆ।
ਡਰ ਗਈ ਆ?
ਹੋਰ ਕੀ।
ਡਰੀਦਾ ਨਹੀਂ ਹੁੰਦਾ ਪੁੱਤ, ਹੁਣ ਤੇ ਪਹਿਲਵਾਨ ਬਣਨਾ ਪੈਣਾ, ਪਹਿਲਵਾਨ।
ਆਪਣੇ ਘਰਾਂ 'ਚ ਡਰ ਡਰ ਰਹਿਣਾ ਪੈਂਦਾ।
ਨਾ ਨਾ।
ਆਹੋ ਭੂਆ।
ਨਾ ਨਾ ਪੁੱਤ, ਕਿੱਥੇ ਗਈ ਸੀ ਤੂੰ?
ਭੂਆ, ਸਾਹਮਣੇ ਘਰੇ ਨਾ ਮੁੰਡੇ ਬੜੇ ਆਏ ਸੀਗੇ, ਇਹਨਾਂ ਦੇ ਯਾਰ ਦੋਸਤ ਹੀ ਲੱਗਦਾ, ਇੱਧਰ ਨੂੰ ਦੇਖੀ ਜਾਂਦੇ ਸੀਗੇ।
ਅੱਛਾ। ਹਾਂ।
ਮੈਂ ਫਿਰ ਆਪਣਾ ਭੇਸ ਬਦਲਿਆ ਤੇ ਮੈਂ ਫਿਰ ਚਲ ਗਈ ਬਾਹਰ ਮੰਗਣ।
ਚੱਲ ਕੋਈ ਨਾ, ਮੇਰੀ ਗੱਲ ਸੁਣ, ਬੂਹਾ ਬੰਦ ਕਰ, ਛੇਤੀ ਆ, ਮੇਰੀ ਗੱਲ ਸੁਣ।
ਚੱਲ ਭੂਆ। ਭੂਆ ਨੇ ਪਤਾ ਨਹੀਂ ਕੀ ਕਹਿਣਾ ਆ। ਭੂਆ, ਜੰਦਰਾ ਨਾ ਉਧਰ ਦੀ ਮਾਰਿਆ ਜਾ ਕੇ ਬਾਹਰ।
ਕੋਈ ਲੋੜ ਨਹੀਂ ਜਿੰਦਰੇ ਮਾਰਨ ਦੀ ਪੁੱਤ, ਕੋਈ ਲੋੜ ਨਹੀਂ ਡਰਨ ਦੀ, ਇੱਧਰ ਆ।
ਭੂਆ, ਆ ਕਿੱਧਰ ਪੈ ਗਈ ਆ ਕੱਢ ਕੇ?
ਇਹ ਤੇਰਾ ਸੂਟ ਵਾ, ਇਹ ਤੂੰ ਪਾਉਣਾ ਹੁਣ।
ਪਰ ਤੂੰ ਤੇ ਕਹਿੰਨੀ ਸੀਗੀ ਜਦੋਂ ਅਸੀਂ ਵੈਰੀਆਂ ਕੋ ਬਦਲਾ ਲੈ ਲਾਂਗੇ ਤੇ ਫਿਰ ਇਹ ਵਾਲਾ ਸੂਟ ਪਾ ਕੇ ਤੈਨੂੰ ਮੈਂ ਘਰੋਂ ਵਿਦਾ ਕਰੂੰਗੀ।
ਪੁੱਤ, ਉਹ ਦਿਨ ਆ ਗਿਆ ਵਾ, ਇਹ ਬਦਲਾ ਲੈਣ ਦਾ ਦਿਨ ਆ ਗਿਆ ਵਾ।
ਕਿੱਦਾਂ ਭੂਆ?
ਦੱਸਦੀ ਆ, ਸੋਹਣਾ ਲੱਗਣ ਡਿਆ ਨਾ, ਵੇਖ ਲਾ ਸੂਟ।
ਭੂਆ, ਜਿੱਦਾਂ ਦਾ ਮੇਰਾ ਸੂਟ ਆ ਨਾ, ਜਿੰਨਾ ਚਿਰ ਤੱਕ ਉਹ ਵੈਰੀਆਂ ਦਾ ਇਦਾਂ ਦਾ ਖੂਨ ਨਹੀਂ ਨਾ ਕੱਢ ਦਿੰਦੀ, ਓਨਾ ਚਿਰ ਤੱਕ ਇਹ ਨਹੀਂ ਪਾਉਣਾ।
ਪੁੱਤ, ਸਾਰਾ ਕੁਝ ਸਹੀ ਹੋ ਗਿਆ ਵਾ।
ਪਤਾ ਨਹੀਂ ਹੁਣ ਭੂਆ ਨੇ ਕੀ ਸੁਨਾਹ ਦੇਣਾ ਸਾਨੂੰ, ਕੀ ਨਹੀਂ। ਚੰਗੀ ਭਲੀ ਬੈਠੀ ਸੀ, ਆ ਗੋਪੀ ਨੇ ਆਣ ਕੇ ਕੰਮ ਹੀ ਖਰਾਬ ਕਰਤਾ ਸਾਰਾ। ਉਹਨੇ ਤੇ ਹਾਂ ਭਰ ਦਿੱਤੀ, ਆਂਦੀ ਚੱਲ ਮੈਂ ਨੈਣੀ ਨਾਲ ਸਲਾਹ ਕਰਕੇ ਤੇ ਦੱਸੂਗੀ, ਉਸ ਤਰ੍ਹਾਂ ਮੇਰੇ ਵੱਲੋਂ ਤੇ ਹਾਂ ਹੀ ਆ। ਇਹਨੇ ਤੇ ਹਾਂ ਭਰ ਦਿੱਤੀ, ਪਰ ਇਹ ਨਾ ਹੋਵੇ ਕਿਤੇ ਆਖੇ ਵੀ ਇਹਨਾਂ ਦੇ ਘਰ ਤੇ ਕੁੱਤ ਕਲੇਸ਼ ਹੀ ਰਹਿੰਦਾ ਵਾ, ਪੈਸਿਆਂ ਦਾ ਹੀ ਰੌਲਾ ਪਾਈ ਤੁਰੇ ਜਾਂਦੇ ਆ। ਚੱਲ ਕੋਈ ਨਹੀਂ, ਮੈਂ ਵੀ ਜਾਣਾ, ਚਾਦਰ ਚੂਦਰ ਬੰਨ੍ਹ ਲਈ ਆ ਮੈਂ ਦੂਜੀ ਤੇ ਲਾ ਕੇ ਟੰਗ ਤੇ ਇੱਥੇ ਲੀੜੇ। ਮੈਂ ਵੇਖੂੰਗਾ ਵੀ ਕਿਤੇ ਟੱਕਰ ਗਈ ਤੇ ਮੈਂ ਉਹਨੂੰ ਫੇਰ ਆ ਪੁੱਛ ਲੂੰਗਾ। ਤੇ ਇਹ ਆ ਵੀ ਮੈਂ ਜਦੋਂ ਉਹਨੂੰ ਆਖਿਆ ਵਾ ਵੀ ਮੇਰੇ ਬਾਰੇ ਕੀ ਸੋਚਿਆ, ਤੇ ਹੱਥ ਝਾੜ ਕੇ ਮਾਰਿਆ ਫਿਰ।
ਪਤਾ ਨਹੀਂ ਮੇਰਾ ਹੁਣ ਹਾਂ ਮੇਰੇ ਬਾਰੇ ਉਹਨੇ ਭਰਨੀ ਆ ਭੂਆ ਨੇ ਕਿ ਨਹੀਂ। ਚੱਲ ਅੱਛਾ ਕੋਈ ਨਹੀਂ, ਨਾ ਹੋਊਗਾ ਤੇ ਮੰਨੇ ਨੂੰ ਵਿਆਹ ਲਾਂਗੇ। ਮੰਨੇ ਨੂੰ ਆਖਾਂਗੇ ਜੇ ਨਹੀਂ ਭਰਜਾਈਆਂ ਤੈਨੂੰ ਚੰਗਾ ਚਾਹੁੰਦੀਆਂ ਤੇ ਇੱਥੇ ਆ ਜਾ, ਲੈ ਆ ਨੈਣੀ ਨੂੰ, ਤੇ ਆਪਾਂ ਇੱਥੇ ਰੋਟੀ ਪਕਾਵਾਂਗੇ ਤੇ ਖਾਵਾਂਗੇ। ਚੱਲ ਇਹ ਆ, ਨੈਣੀ ਦੀ ਭੂਆ ਵਿਆਹ ਮੇਰੇ ਨਾਲ ਨਾ ਕਰਾਊਗੀ ਤੇ ਆਪਣੀ ਭਤੀਜ ਨੂੰ ਤੇ ਮਿਲਣ ਤੇ ਆਇਆ ਕਰੂਗੀ ਨਾ ਇੱਥੇ। ਇਹ ਆ ਵੀ ਚੱਲ ਮੈਂ ਵੇਖ ਲਿਆ ਕਰੂੰਗਾ। ਇਹ ਆ ਵੀ ਜਦੋਂ ਆਉਂਦੀ ਆ ਤੇ ਐਂ ਬਹਾਰਾਂ ਹੀ ਲੱਗ ਜਾਂਦੀਆਂ। ਚਲੋ ਕੋਈ ਨਹੀਂ, ਆਂਦੇ ਬੰਦੇ ਨੂੰ ਆਸ ਹੋਣੀ ਚਾਹੀਦੀ ਆ। ਮੰਨੇ ਦਾ ਪਹਿਲੋਂ ਕਰਾਉਂਦੇ ਆ, ਫਿਰ ਆਪੇ ਕਰਨਗੇ ਹੀ ਹਾਂ ਮੈਨੂੰ ਵੀ। ਆਹ ਚਾਦਰ ਠੀਕ ਹੀ ਆ, ਵੱਟ ਵੁੱਟ ਤੇ ਚੱਲ ਪਏ, ਕੋਈ ਨਹੀਂ। ਇੱਥੇ ਕਿਹੜੀ ਪ੍ਰੈਸ ਕਰਨ ਵਾਲੀ ਕੋਈ ਬੈਠੀ, ਆਪੇ ਆ ਜਾਊਗੀ ਪ੍ਰੈਸ ਕਰਨ ਲਈ ਵੀ। ਆਹ।
ਤੇ ਉਹ ਜਿਹੜਾ ਸਰਦਾਰ ਵਾ ਤੇ ਉਹ ਉਹਦਾ ਨਾਲ ਭਤੀਜਾ ਜਿਹੜਾ, ਉਹ ਦੋਵੇਂ ਜਾਣੇ ਗਾੜੀ ਬੈਠੇ ਚਾਹ ਪੀਣ ਡਏ। ਉਹਨਾਂ ਨੇ ਮੈਨੂੰ ਉੱਥੇ ਹੀ ਘੇਰ ਲਿਆ, ਮੈਨੂੰ ਗਾਂਹ ਹੀ ਨਹੀਂ ਲੰਘਣ ਦਿੱਤਾ। ਉਹ ਮੁੰਡਾ ਕਰੀ ਜਾਵੇ, ਭੂਆ, ਨੈਣੀ ਦੀ ਭੂਆ, ਭੂਆ ਸੱਸ, ਭੂਆ ਸੱਸ, ਭੂਆ, ਏਦਾਂ ਪਤਾ ਨਹੀਂ ਮੈਨੂੰ ਤੇ ਦਿਮਾਗ ਹੀ ਮੇਰਾ ਘੁੰਮ ਗਿਆ ਵੀ ਉਹ ਕੀ ਕੀ ਬੋਲੀ ਗਏ। ਉਹਨਾਂ ਮੈਨੂੰ ਏਦਾਂ ਪਜ਼ਲ ਕੀਤਾ, ਇੱਥੇ ਆ ਸਾਡੀ ਗੱਲ ਸੁਣ। ਜਦੋਂ ਮੈਂ ਗੱਲ ਸੁਣੀ ਨਾ ਮਨਪ੍ਰੀਤ, ਉਹ ਤੇ ਰਿਸ਼ਤਾ ਮੰਗਣ ਡਏ ਤੇਰਾ।
ਮੇਰਾ ਰਿਸ਼ਤਾ?
ਹਾਂ।
ਤੇ ਭੂਆ, ਤੂੰ ਮੈਨੂੰ ਉਹ ਪਾਪੀਆਂ ਦੇ ਘਰ ਤੋਰਨਾ ਆ, ਜਿਨ੍ਹਾਂ ਨੇ ਮੇਰੇ ਪਿਓ ਦਾ ਕਤਲ ਕੀਤਾ, ਤੂੰ ਉਹਨਾਂ ਦੇ ਘਰੇ ਮੈਨੂੰ ਤੋਰੇਂਗੀ?
ਪੁੱਤ, ਇਹੋ ਕੁਛ ਤੇ ਅਸੀਂ ਲੱਭਣ ਡਏ ਹਾਂ, ਤੈਨੂੰ ਨਹੀਂ ਪਤਾ ਲੱਗਦਾ ਸੀ? ਜੋ ਕੁਛ ਲੱਭਦੇ ਸੀ ਨਾ, ਉਹ ਕੁਛ ਹੋ ਗਿਆ ਵਾ। ਤੈਨੂੰ ਉੱਥੇ ਹੀ ਤੋਰਨਾ ਵਾ। ਉਹਨਾਂ ਕੋਲੋਂ ਮੈਂ ਆਪਣੇ ਭਰਾ ਦਾ, ਤੇਰੇ ਪਿਓ ਦਾ, ਉਹਨਾਂ ਕੋਲ ਬਦਲਾ ਲੈਣਾ, ਬਦਲਾ।
ਤੇ ਭੂਆ, ਤੈਨੂੰ ਕੀ ਲੱਗਦਾ ਮੈਂ ਤੇਰੀ ਇਹ ਵਾਲੀ ਗੱਲ ਮੰਨ ਲੂੰਗੀ ਕਿ ਮੈਂ ਆਪਣੇ ਪਿਓ ਦੇ ਕਾਤਲਾਂ ਦੇ ਘਰ ਦੇ ਵਿੱਚ ਤੇ ਦੁਲਹਨ ਬਣ ਕੇ ਚਲ ਜਾਂ?
ਪੁੱਤ, ਮੈਂ ਉਹਨਾਂ ਨਾਲ ਦੋ ਗੱਲਾਂ ਓਦਾਂ ਕੀਤੀਆਂ ਵਾ। ਮੈਂ ਕਿਹਾ ਪਹਿਲਾਂ ਤਾਂ ਮੈਂ ਆਪਣੀ ਭਤੀਜੀ ਨੂੰ ਪੁੱਛੂੰਗੀ ਤੇ ਬਾਕੀ ਮੈਂ ਕਿਹਾ ਕੋਈ ਨਹੀਂ, ਮੇਰੇ ਵੱਲੋਂ ਪੱਕੀ ਆ। ਮੈਂ ਤੇ ਪੱਕੀ ਕਰ ਆਈ ਆ ਉੱਥੇ।
ਪਰ ਭੂਆ, ਮੈਂ ਤੇਰੀ ਇਹ ਵਾਲੀ ਸਲਾਹ ਨਾਲ ਨਹੀਂ ਸਹਿਮਤ ਹੈਗੀ।
ਤੇ ਫਿਰ ਕਿੱਦਾਂ ਆਪਾਂ ਬਦਲਾ ਲਵਾਂਗੇ ਉਹਨਾਂ ਦੇ ਕੋਲੋਂ?
ਭੂਆ, ਉਹਨਾਂ ਨੂੰ ਮਾਰ ਕੇ ਬਦਲਾ ਲੈਣਾ ਆ।
ਤੇ ਕੁਛ ਕਰੇਂਗੀ, ਜਾਵੇਂਗੀ ਤੇ ਕੁਛ ਕਰੇਂਗੀ ਨਾ। ਇਹ ਤੇ ਘਰ ਬੈਠਿਆਂ ਤੇ ਕੁਛ ਨਹੀਂ ਹੋਣਾ। ਏਦਾਂ ਕਿੰਨਾ ਕੁ ਚਿਰ ਆਪਾਂ ਲੁਕ ਛੁਪ ਕੇ ਰਵਾਂਗੇ? ਕਿੰਨਾ ਕੁ ਚਿਰ ਭੇਸ ਬਦਲਦੇ ਰਵਾਂਗੇ? ਫੇਰ 100 ਦਿਨ ਚੋਰ ਦਾ, ਇੱਕ ਦਿਨ ਸਾਧ ਦਾ। ਇੱਥੇ ਸਾਡੇ ਕੋਈ ਮਗਰ ਆਊ, ਕੋਈ ਮਗਰ ਸਾਡੇ ਪਊ ਸਾਡੇ। ਤੂੰ ਜਵਾਨ ਜਹਾਨ ਹੈਗੀ, ਮੈਂ ਤੈਨੂੰ ਕਿੱਥੇ ਲੁਕਾਊਂਗੀ? ਮੈਂ ਤੇ ਬੜਾ ਝੂਠ ਬੋਲਿਆ ਸੀ ਉਹਨਾਂ ਨੂੰ, ਮੈਂ ਕਿਹਾ ਉਹ ਵਿਆਹੀ ਗਈ ਆ, ਬੜਾ ਕੁਛ ਕਿਹਾ ਸੀ ਮੈਂ। ਪਰ ਉਹ ਤੇ ਮੁੰਡਾ ਕਿਤੇ ਖਹਿੜੇ ਹੀ ਪੈ ਗਿਆ। ਤੇ ਮੈਂ ਤੇ ਫਿਰ ਸੋਚਿਆ ਵੀ ਨਾਲੇ ਪੈਲੀ ਬੰਨਾ, ਨਾਲੇ ਸਭ ਕੁਛ ਹੀ ਆ, ਤੇ ਉੱਥੇ ਕੀ ਹੋਣ ਲੱਗਾ ਵਾ?
ਤੇ ਪੈਲੀ ਤੇ ਭੂਆ ਆਪਣੀ ਆ।
ਕੁਛ ਵੀ ਆ, ਹੈ ਤੇ ਸਹੀ ਆ ਨਾ ਹੁਣ, ਕਿਤੇ ਵੇਚ ਵੱਟ ਤੇ ਨਹੀਂ ਨਾ ਦਿੱਤੀ।
ਉਹ ਜਿਹੜਾ ਚਾਚਾ ਵਾ ਨਾ, ਉਹ ਚੰਗਾ ਵਾ, ਤੇ ਜਿਹੜਾ ਇਹ ਮੁੰਡਾ ਵਾ, ਇਹ ਵੀ ਚੰਗਾ ਵਾ। ਜਿਹੜਾ ਉਹਨਾਂ ਦਾ ਘਰ ਦਾ ਪਰਿਵਾਰ ਵਾ ਨਾ, ਉਹ ਬੇਕਾਰ ਵਾ।
ਪਰ ਭੂਆ, ਪੁੱਤ ਤੇ ਉਹਦੇ ਹੀ ਆ ਨਾ ਜਿਹੜੇ ਮੇਰੇ ਪਿਓ ਦੇ ਕਾਤਲ ਸੀਗੇ, ਤੇ ਫੇਰ ਇਹ ਚੰਗੇ ਕਿੱਦਾਂ ਹੋ ਗਏ?
ਪੁੱਤ, ਉਦਾਂ ਤੇ ਕਹਿੰਦੇ ਆ ਨਾ, ਜਿੰਨੀਆਂ ਉਂਗਲਾਂ ਓਨੀ ਪੀੜ ਆ, ਪਰ ਸਾਰੇ ਇੱਕੋ ਜਿਹੇ ਨਹੀਂ ਹੁੰਦੇ, ਇੱਕੋ ਜਿਹੇ ਨਹੀਂ ਨਿਕਲਦੇ ਸਾਰੇ ਧੀਆਂ ਪੁੱਤ।
ਪਰ ਤੈਨੂੰ ਚੰਗੇ ਲੱਗਦੇ ਹੋਣਗੇ, ਮੈਨੂੰ ਚੰਗੇ ਨਹੀਂ ਲੱਗਦੇ। ਮੈਂ ਤੇ ਬਦਲਾ ਹੀ ਲੈਣਾ ਆ ਉਹਨਾਂ ਕੋਲ, ਜਿੱਦਾਂ ਮਰਜ਼ੀ। ਮੈਂ ਤੇ ਤੈਨੂੰ ਕਹਿਨੀ ਆ ਕਿ ਚੱਲ ਉਹਨਾਂ ਨੂੰ ਮਾਰ ਦਈਏ।
ਪੁੱਤ, ਅਸੀਂ ਉਹਨਾਂ ਨੂੰ ਮਾਰ ਨਹੀਂ ਨਾ ਸਕਦੇ, ਅਸੀਂ ਜਨਾਨੀਆਂ ਵਾਂ, ਅਸੀਂ ਇੱਕ ਮਾਰਾਂਗੇ ਤੇ ਕਿੰਨੀ ਸਜ਼ਾ, ਕਿੰਨਾ ਉਹਨਾਂ ਦਾ ਪਰਿਵਾਰ ਵਾ। ਤੂੰ ਮੇਰੇ ਕਹਿਣ ਤੇ ਇੱਕ ਵਾਰ ਉਹਨਾਂ ਦੇ ਘਰ ਪੈਰ ਪਾ। ਫੜ। ਬਾਕੀ ਆਉਣ ਵਾਲਾ ਸਮਾਂ ਸਭ ਕੁਝ ਦੱਸੂਗਾ।
ਵੇਖਾਂ ਕਿੱਦਾਂ ਮੂੰਹ ਫੁਲਾ ਕੇ ਬੈਠੀ ਆ। ਛੱਡ ਦੇ ਹੁਣ ਗੁੱਸਾ।
ਦੱਸ, ਕਿਤੇ ਜਾਣ ਨਾ ਦੋ, ਆਉਣ ਨਾ ਦੋ ਤੇ ਮੂੰਹ ਨਾ ਫੁਲਾਵਾਂ ਹੁਣ? ਮੇਰਾ ਮੂੰਹ ਰਹਿਣ ਦੋ ਫੁੱਲਿਆ ਤੁਸੀਂ, ਕੋਈ ਗੱਲ ਨਹੀਂ, ਤੁਸੀਂ ਆਪਣੀ ਸੋਚੋ।
ਉਹ ਚੱਲ ਛੱਡ ਹੁਣ ਪਿਛਲੀਆਂ ਗੱਲਾਂ ਨੂੰ, ਅੱਗੇ ਸੋਚ ਹੁਣ ਕੀ ਕਰਨਾ ਵਾ, ਕਿ ਏਦਾਂ ਮੂੰਹ ਫੁਲਾਈ ਰੱਖਣਾ ਵਾ?
ਮੈਂ ਕੀ ਕਰਾਂ? ਦੱਸੋ ਮੈਂ ਕੀ ਕਰਾਂ? ਮੈਂ ਤਾਂ ਰੱਖਿਆ ਨਹੀਂ ਪਰਸ ਜਿਹੜਾ ਤੁਹਾਨੂੰ ਮੈਂ ਦੇ ਦਾਂ ਕੱਢ ਕੇ ਹੁਣ। ਜਿਨ੍ਹਾਂ ਨੇ ਖੜਿਆ ਨਾ, ਉਹਨਾਂ ਨੂੰ ਹੀ ਪੁੱਛੋ।
ਲੈ ਯਾਰ, ਕਿੱਦਾਂ ਦੀਆਂ ਗੱਲਾਂ ਤੂੰ ਕਰਦੀ, ਤਾਂ ਫੜਾਇਆ ਮੈਂ ਤੈਨੂੰ ਹੀ ਨਾ, ਤੇ ਫਿਰ ਤੂੰ ਵੀ ਹੁਣ ਏਦਾਂ ਦੀਆਂ ਗੱਲਾਂ ਕਰਦੀ, ਫਿਰ ਗੁੱਸਾ ਆ ਗਿਆ ਮੈਨੂੰ।
ਅੱਗੇ ਨਹੀਂ ਫੜਾਉਂਦੇ ਪਰਸ? ਅੱਗੇ ਨਹੀਂ ਰੱਖਦੀ ਹੁੰਦੀ? ਅੱਜ ਹੀ ਖੜਨਾ ਸੀ ਮੈਂ ਤੁਹਾਡਾ ਪਰਸ।
ਤੇ ਚੱਲ ਫਿਰ ਹੁਣ ਏਦਾਂ ਮੈਂ ਉਹ ਕਹਿਣਾ ਵੀ ਏਦਾਂ ਮੂੰਹ ਫੁਲਾਈ ਰੱਖਣਾ, ਹੁਣ ਉਹਨੂੰ ਲੱਭੀਏ ਉਹਨੂੰ। ਉਹਦੇ ਵਿੱਚ ਯਾਰ ਮੇਰੇ ਸਾਰੇ ਤੈਨੂੰ ਪਤਾ ਕਾਗਜ਼ਾਤ ਉਹਦੇ ਵਿੱਚ ਸਾਰੇ, ATM card ਉਹਦੇ ਵਿੱਚ, ਤੈਨੂੰ ਪਤਾ।
ਮੈਨੂੰ ਨਹੀਂ ਗੁੱਸਾ ਆਉਂਦਾ?
ਸਾਰਿਆਂ ਨੂੰ ਪਤਾ ਘਰ ਦੇ ਵਿੱਚ ਨੰਬਰ ਉਹਦਾ, ਪਿੰਨ ਕੋਡ ਨੰਬਰ ਜਿਹੜਾ ਹੁੰਦਾ ਵਾ। ਤੇ ਵੇਖ ਲਾ ਇਹ ਨਾ ਵੀ ਪੈਸੇ ਤੇ ਚੱਲ ਜਿਹੜੇ ਗਏ ਗਏ, ਤੇ ਅਕਾਊਂਟ ਨੰਬਰ ਵੀ ਖਾਲੀ ਹੋ ਜਾਣੇ ਸਾਰਾ ਬੈਂਕ ਦਾ।
ਹੈਂ?
ਹਾਂ, ਤੇ ਹੁਣ ਗੁੱਸਾ ਛੱਡ।
ਸਾਰੇ ਪੈਸੇ ਨਿਕਲ ਜਾਣੇ।
ਤੇ ਹੁਣ ਪਰਸ ਵੇਖ ਵੀ ਪਤਾ ਲਾਈਏ ਵੀ ਕਿੰਨੇ ਕੱਢਿਆ ਵਾ, ਕਿੱਦਾਂ ਮਤਲਬ ਪਤਾ ਲੱਗੂਗਾ ਸਾਨੂੰ।
ਹੁਣ ਮੈਂ ਕੀ ਕਰਾਂ? ਤੁਹਾਡੇ ਸਾਹਮਣੇ ਸਾਰਿਆਂ ਨੂੰ ਵੀ ਪੁੱਛਿਆ, ਕੋਈ ਮੰਨਿਆ ਹੀ ਨਹੀਂ। ਸਾਰੇ ਮੈਂ ਅੰਦਰ ਬਾਹਰ ਫੋਲੇ, ਹੁਣ ਮੈਨੂੰ ਕੀ ਪਤਾ ਕੀ ਬਣ ਗਿਆ ਤੇ ਕੀ ਨਹੀਂ। ਹੁਣ ਮੇਰਾ ਥੋੜਾ ਕਸੂਰ ਇਹਦੇ ਵਿੱਚ, ਹੁਣ ਮੈਂ ਕੀ ਕਰਾਂ? ਮੇਰੇ ਤੇ ਜਦੋਂ ਤੱਕ ਵਾਹ ਹੈਗੀ, ਮੈਂ ਸਾਰਿਆਂ ਨੂੰ ਪੁੱਛ ਪੁੱਛ ਲਿਆ ਤੇ ਸਾਰੇ ਜਗ੍ਹਾ ਮੈਂ ਸਵੇਰੇ ਵੀ ਸਾਰੇ ਬੋਕਰ ਬਾਕਰ ਮਾਰੀ ਤੇ ਪਰ ਰੱਖਿਆ ਉੱਥੇ ਤੇ ਇੱਧਰ ਇੱਧਰ ਕਿੱਥੋਂ ਆ ਜਾਣਾ ਸੀ? ਹੁਣ ਮੇਰਾ ਕੀ ਕਸੂਰ ਇਹ ਚ?
ਵਾ ਹੈਰਾਨੀ ਵਾਲੀ ਗੱਲ ਵਾ ਵੀ ਘਰ ਚੋਂ ਚੀਜ਼ ਚੱਲ ਕਿੱਥੇ ਗਈ ਆ, ਅੱਗੇ ਤੇ ਕਦੀ ਹੋਇਆ ਨਹੀਂ ਏਦਾਂ, ਹਨਾ?
ਮੈਂ ਕਿਹਾ ਭੱਜਾ ਗਿਆ ਤੇ ਪਤਾ ਨਹੀਂ ਕੀ ਗੱਲ ਹੋਈ ਆ, ਜਾਣੇ ਬਲਾ ਮੇਰੀ, ਪਰ ਮੈਂ ਤੇ ਆ ਸੋਚਿਆ ਨਹੀਂ ਆ ਵੀ ਪਰਸ ਲੈ ਕੇ ਗਿਆ ਹੋਊਗਾ ਜਾਂ ਕੀ ਚੱਕਰ, ਪਰ ਜਿੰਨਾ ਤੱਕ ਵੇਖਿਆ ਨਹੀਂ ਨਾ, ਮੈਂ ਕਹਿ ਨਹੀਂ ਸਕਦੀ ਉਹਨੂੰ ਇਦਾਂ ਵੀ ਤੂੰ ਪਰਸ ਚੁੱਕਿਆ ਵਾ, ਤੇ ਮੈਂ ਵੇਖਿਆ ਹੀ ਨਹੀਂ ਉਹਨੂੰ, ਤੇ ਮੈਂ ਕਿੱਦਾਂ ਕਹਿ ਦੇਵਾਂ? ਪਰ ਭੱਜ ਕੇ ਗਿਆ ਜੇ ਗਾੜੀ, ਨਹੀਂ ਜੇ ਮੈਨੂੰ ਪਤਾ। ਭੱਜਾ ਗਿਆ, ਕਹਿੰਦਾ ਮੈਂ ਭਾਬੀ ਆ ਗਿਆ, ਮੈਂ ਭਾਬੀ ਆ ਗਿਆ। ਹੁਣ ਦੱਸੋ ਮੈਂ ਕੀ ਕਰਾਂ?
ਮੈਂ ਕੀ ਕਰਾਂ, ਮੈਂ ਤੇ ਆਪ ਟੈਨਸ਼ਨ ਵਿੱਚ ਵਾਂ। ਜਦੋਂ ਤੂੰ ਕਿਹਾ ਵੀ ਪਰਸ ਨਹੀਂ ਲੱਭਣ ਡਿਆ, ਮੈਂ ਤੇ ਫਿਰ ਉਧਰ ਭੱਜਾ ਗਿਆ। ਪਹਿਲਾਂ ਵੇਖਿਆ ਮੰਨਾ ਉੱਥੇ ਹੋਣਾ ਵਾ। ਤੇ ਆਹੋ, ਉੱਥੇ ਵੀ ਹੈ ਨਹੀਂ, ਚਾਚੇ ਦਾ ਗਿਆ ਉਧਰ ਬੈਠਾ ਚਾਚਾ ਤੇ ਉੱਥੇ ਹੈ ਨਹੀਂ ਜਦੋਂ ਮੈਂ ਗਿਆ।
ਪੁੱਛਿਆ ਫਿਰ ਉਹਨੂੰ?
ਤੇ ਮੈਂ ਤੇ ਜਾ ਕੇ ਹੱਥ ਵੀ ਜੋੜੇ, ਪਿਆਰ ਨਾਲ ਵੀ ਕਿਹਾ, ਗੁੱਸੇ ਨਾਲ ਵੀ ਕਿਹਾ ਵੀ ਮੈਂ ਕਿਹਾ ਮੰਨਿਆ ਦੇ ਦੇ ਪਰਸ ਜੇ ਲਿਆਂਦਾ ਵਾ ਤੇ। ਮੈਂ ਕਿਹਾ ਤੈਨੂੰ ਭੁੱਖ ਲੱਗੀ ਸੀ ਪਹਿਲਾਂ, ਤੇ ਹੁਣ ਤੂੰ ਮਿੰਟੋ ਮਿੰਟ ਭੱਜ ਆਇਆ ਉੱਥੋਂ, ਤੈਨੂੰ ਭੁੱਖ ਕਿੱਥੇ ਗਈ ਤੇਰੀ?
ਆਹੋ।
ਤੇ ਮੈਂ ਕਿਹਾ ਪਰਸ ਕਿੱਥੇ ਲਿਆ ਦੇ।
ਤੇ ਵੇਖ ਲਓ।
ਤਲਾਸੀ ਵੀ ਲਈ ਮੈਂ, ਜੇਬ ਵਿੱਚ ਕੱਖ ਨਹੀਂ, ਆਸੇ ਪਾਸੇ ਵੇਖਿਆ ਕਿਤੇ ਵੀ ਹੈ ਨਹੀਂ। ਉਲਟਾ ਮੈਨੂੰ ਕਹਿੰਦਾ ਜਾ ਕੇ ਛੱਡ ਇਹ।
ਤੇ ਰੋਟੀ ਖਾਣ ਤੱਕ ਨਹੀਂ ਆਇਆ, ਉੱਥੋਂ ਹੀ ਖਾ ਖੂ ਲਈ ਜੀ ਚਾਚੇ ਕੋਲ।
ਕੀ ਪਤਾ ਹੁਣ ਫਿਰ ਆਇਆ ਨਾ ਉਦੋਂ ਦਾ ਘਰ ਆਇਆ
ਨਹੀਂ ਆਇਆ, ਰੋਟੀ ਖਾਣੀ ਨਹੀਂ ਆਇਆ।
ਆਹੋ, ਤੇ ਉਹ ਮੈਨੂੰ ਉਲਟਾ ਕਹਿੰਦਾ ਤੂੰ ਛੱਡ ਇਹ ਜਾ ਕੇ।
ਛੱਡ ਕੀ? ਕੀ ਛੱਡ ਕੀ?
ਉਹ ਮੈਨੂੰ ਕਹਿੰਦਾ ਸੀ ਵੀ ਇਹਦੇ ਚਾਰ ਚਪੇੜਾਂ ਛੱਡ ਜਾ ਕੇ।
ਅੱਛਾ, ਤੇ ਫਿਰ ਭਰਾ ਮਗਰ ਲੱਗ ਕੇ ਮੇਰੇ ਮਾਰੀਆਂ। ਮੈਂ ਵੀ ਆਖਾਂ ਅੱਗੋਂ ਨਾ ਪਿੱਛੋਂ ਨਾ ਕਦੇ ਤੁਸੀਂ ਹੱਥ ਚੁੱਕਿਆ, ਤੇ ਉਹ ਵੀ ਭਰਜਾਈ ਦੇ ਸਾਹਮਣੇ ਮਾਰੀਆਂ। ਸੰਗ ਨਾ ਆਈ ਆ ਤੁਹਾਨੂੰ ਮਾਰਨ ਲੱਗਿਆਂ, ਹੈਂ? ਇਹ ਨਹੀਂ ਵੇਖਿਆ ਮੇਰੀ ਜਨਾਨੀ ਆ, ਰੋਜ਼ ਪਰਸ ਫੜਾਉਣਾ ਮੈਂ, ਰੋਜ਼ ਮੇਰਾ ਪਰਸ ਸਾਂਭਦੀ ਆ, ਤੇ ਅੱਜ ਇਹਨੇ ਚੁੱਕਣਾ ਸੀ। ਦਿਮਾਗ ਤੇ ਮਸਾਂ ਸੋਚ ਲੈਂਦੇ, ਇੰਨਾ ਤੁਹਾਡੇ ਨਾਲ ਮੈਂ ਕਰਦੀ ਆ ਤੇ ਭਰਾ ਮਗਰ ਲੱਗ ਕੇ ਮਾਰੀਆਂ ਚਪੇੜਾਂ। ਆਣਾ ਤਾਂ ਤੁਹਾਡੇ ਭਰਾ ਨੂੰ ਵੀ।
ਉਹ ਚੱਲ ਯਾਰ, ਮੇਰੇ ਕੋਲ ਗਲਤੀ ਹੋ ਗਈ ਆ, ਮਾਫ ਕਰ ਦੇ। ਉਦੋਂ ਮੈਨੂੰ ਗੁੱਸਾ ਚੜ੍ਹਿਆ ਸੀ, ਤੈਨੂੰ ਪਤਾ ਕਿੰਨੇ ਪੈਸੇ ਸੀ ਪਰਸ ਵਿੱਚ, ਤੇ ਮੈਂ ਕਨਫਿਊਜ਼ ਹੋ ਗਿਆ। ਉਲਟਾ ਤੂੰ ਫੇਰ ਭਾਬੀ ਵੱਲੋਂ ਕਰੀ ਜਾਣ ਡਈ ਏਦਾਂ, ਤੇ ਉਹਦੇ ਨਾਲ ਵੀ ਲੜਾਈ ਡਈ ਕਰਨ। ਅੱਗੇ ਤੇ ਉਹਦੇ ਨਾਲ ਮੈਂ ਲੜ ਕੇ ਆਇਆ ਮੰਨੇ ਨਾਲ, ਤੇ ਫੇਰ ਭਾਬੀ ਨਾਲ ਵੀ ਤੂੰ ਕਹਿਣ ਡਈ, ਲੜਾਈ ਪਾ ਕੇ ਹਟੀ ਉਹਦੇ ਨਾਲ।
ਭਾਬੀ ਦਾ ਬੜਾ ਤੁਹਾਨੂੰ ਲੱਗਾ ਗੁੱਸਾ, ਹੈਂ? ਆ ਤੁਹਾਡੇ ਵਰਗੇ ਮਾੜਾ ਜਿਹਾ ਪਿਆਰ ਨਾਲ ਕਹਿ ਕੇ ਤੇ ਮਨਾ ਲੈਂਦੇ, ਮੁੜ ਕੇ ਥੋੜੀ ਮਾਰਨ ਲੱਗਿਆਂ ਵੇਂਹਦੇ ਨਹੀਂ ਆ ਵੀ ਜਨਾਨੀ ਦੀ ਇੱਜ਼ਤ ਕੀ ਹੁੰਦੀ ਆ।
ਉਹ ਚੱਲ ਯਾਰ, ਗਲਤੀ ਹੋ ਗਈ ਮੇਰੇ ਕੋਲ ਗੁੱਸੇ 'ਚ, ਗਾਂਹ ਤੋਂ ਨਹੀਂ ਹੁੰਦੀ।
ਆਹੋ, ਮੁੜ ਕੇ ਮਾਰ ਮੁਰ ਕੇ ਤੇ ਕਹਿ ਦੇਣਾ ਗਲਤੀ ਹੋ ਗਈ ਆ।
ਚੱਲ ਛੱਡ ਗੁੱਸਾ ਹੁਣ।
ਲੱਗਦਾ ਚੰਗੀ ਸੇਵਾ ਕੀਤੀ ਹੋਣੀ ਆ, ਪਰ ਇੱਥੇ ਤੇ ਕਿਸੇ ਦੀ ਆਵਾਜ਼ ਬੂਝ ਨਹੀਂ ਆਉਂਦੀ ਰੋਣ ਰਾਣ ਦੀ। ਮੈਂ ਆਖਿਆ ਘਰ ਜਾਨਾ ਤੇ ਵੇਹਨਾ ਵਾਂ ਤਮਾਸ਼ਾ, ਪਰ ਇਹਨਾਂ ਤੇ ਕੋਈ ਰੌਣਕ ਮੇਲਾ ਹੀ ਨਹੀਂ ਕੀਤਾ। ਚੰਗਾ ਬੰਦਾ ਈ, ਉਹ ਉੱਥੇ ਬੜੇ ਗੁੱਸੇ 'ਚ ਆਇਆ, ਮੈਂ ਇਦਾਂ ਕਰ ਦੂੰ, ਇਦਾਂ ਕਰ ਦੂੰ। ਮੇਰਾ ਇਰਾਦਾ ਸੀ ਕਿ ਇਹ ਵੀ ਮੇਰੇ ਵਾਂਗੂ ਸੜਾ ਹੀ ਹੋਵੇ, ਇਹਦੀ ਜਨਾਨੀ ਵੀ ਜਾ ਕੇ ਪੇਕੇ ਬੈਠੇ, ਪਰ ਇਹ ਨਹੀਂ ਜੋਗਾ, ਬਾਹਰ ਆਉਣ ਡਈ ਆ ਆਪਦੀ। ਚਲੋ ਤਾਂ।
ਹੈਲੋ, ਹਾਂਜੀ ਅੰਮੀ, ਤੁਹਾਡੇ ਤੇ ਰੇਂਜ ਨਹੀਂ ਆਉਂਦੀ ਤੇ ਆਵਾਜ਼ ਹੀ ਨਹੀਂ ਆਉਂਦੀ। ਜੀ ਅੰਮੀ, ਆਹੋ, ਅੰਦਰ ਆਵਾਜ਼ ਨਹੀਂ ਆਉਂਦੀ, ਹੁਣ ਮੈਂ ਬਾਹਰ ਆਈ ਆ। ਅੱਛਾ, ਉਹ ਮੈਂ ਤਾਂ ਫੋਨ ਲਾਇਆ ਸੀ, ਦੱਸਣਾ ਸੀ ਤੁਹਾਨੂੰ ਮੈਂ। ਸੁਲ੍ਹਾ ਹੋ ਗਈ ਤੇ ਹੁਣ ਨਹੀਂ ਜੇ ਮੈਂ ਆਉਣਾ। ਆਹੋ, ਨਹੀਂ ਗੁੱਸਾ ਤੇ ਫੇਰ ਆਉਂਦਾ ਹੀ ਆ ਕਿ। ਆਹੋ, ਚੱਲ ਰਹਿਣ ਦੋ, ਫੇਰ ਸਹੀ ਕਿਸੇ ਦਿਨ ਆਵਾਂਗੇ, ਮੁੰਡਾ ਵੀ ਲਿਆਵਾਂਗੇ ਨਾਲ ਫਿਰ। ਆਹੋ, ਚਲੋ। ਆਹੋ ਆਹੋ, ਨਹੀਂ ਹੁਣ ਨਹੀਂ ਆਉਣਾ। ਆਹੋ, ਮੈਂ ਚੱਲ ਦੱਸਦਾਂ, ਟੈਨਸ਼ਨ ਨਾ ਲਿਓ। ਆਹੋ, ਠੀਕ ਆ ਮੈਂ ਇੱਥੇ। ਆਹੋ।
ਲੈ, ਇਹ ਤੇ ਆਪਣੀ ਮਾਂ ਨੂੰ ਫੋਨ ਕਰਨ ਡਈ ਏ। ਸੁਲ੍ਹਾ ਹੋ ਗਈ। ਮੈਂ ਤਮਾਸ਼ਾ ਵੇਖਣ ਆਇਆ ਵਾਂ, ਇਹ ਸੁਲ੍ਹਾ ਕਰਕੇ ਬਹਿ ਗਏ ਆ। ਮੈਨੂੰ ਲੱਗਦਾ ਲੜਾਈ ਪਾਉਣੀ ਪੈਣੀ ਫਿਰ ਕੋਈ। ਕੋਈ ਨਹੀਂ, ਸੁਲ੍ਹਾ ਤੁਹਾਡੀ ਵੀ ਰਹਿਣ ਦੇਣੀ ਮੈਂ। ਕਿੰਨਾ ਚਿਰ ਇਕੱਠੇ ਰਹੋਗੇ?
ਹਾਂਜੀ, ਵਧੀਆ, ਬਸ ਗਿਆ ਮੁੰਡਾ ਸਕੂਲ ਗਿਆ ਸੀ ਅੱਜ। ਹਾਂ, ਚਲੋ ਠੀਕ ਆ ਮੰਮੀ, ਫਿਰ ਮੈਂ ਤੁਹਾਨੂੰ ਕਰਦੀ ਜੇ ਬਾਅਦ ਚ। ਆਹੋ।
ਕੀ ਆਂਹਦੇ ਮੰਮੀ?
ਹੈਂ?
ਕੀ ਆਂਹਦੇ ਮੰਮੀ?
ਕੁਛ ਨਹੀਂ, ਮੰਮੀ ਨੇ ਕਿਹਾ ਸੀ ਮੈਂ ਆਉਣ ਲੱਗੀ ਆ, ਤੇ ਮੈਂ ਕਿਹਾ ਦੱਸ ਦਵਾਂ, ਐਵੇਂ ਟੈਨਸ਼ਨ ਲੈਂਦੇ ਹੋਣੇ ਆ, ਤੇ ਫਿਰ ਮੈਂ ਕਿਹਾ ਦੱਸ ਦਵਾਂ ਫੋਨ ਲਾ ਕੇ, ਅੰਦਰ ਰੇਂਜ ਨਹੀਂ ਆਉਂਦੀ।
ਵੈਸੇ ਤੇਰਾ ਵੀ ਨਾ ਦਿਮਾਗ ਖਰਾਬ ਹੀ ਆ ਜਿਹੜਾ ਲੱਗਦਾ। ਐਵੇਂ ਉਹਨਾਂ ਨੂੰ ਫੋਨ ਲਾ ਕੇ ਡਈ ਆਂ ਟੈਨਸ਼ਨ ਦੇਣ। ਫੋਨ ਲਾਉਣਾ ਤਾਂ ਸੁੱਖ ਦਾ ਲਾਇਆ ਕਰ, ਏਦਾਂ ਦੇ ਫੋਨ ਨਾ ਲਾਇਆ ਕਰ।
ਤੇ ਜਦੋਂ ਸਾਰਾ ਸਾਹਮਣੇ ਮਾਰਨੀ ਆ ਤੇ ਦੱਸਣਾ ਨਹੀਂ ਆਪਣੀ ਮਾਂ ਨੂੰ ਫਿਰ? ਮਾਂ ਕੋਲ ਜਾਣਾ ਆਪਣੀ ਕੋ। ਆਹੋ। ਲੈ।
ਆ ਲੈ, ਆ ਫੁੱਲ ਸੁੰਘ, ਥੋੜਾ ਦਿਮਾਗ ਸ਼ਾਂਤ ਹੋਵੇ।
ਆਹੋ, ਸ਼ਾਂਤੀ ਤੇ ਚਿੱਟਾ ਹੀ ਫੁੱਲ ਦਿਓ, ਕਿਤੇ ਪਿਆਰ ਵਾਲਾ ਲਾਲ ਨਾ ਗੁਲਾਬੀ ਨਾ ਦੇ ਦਿਓ, ਕਿਤੇ ਪਿਆਰ ਦਾ ਇਜ਼ਹਾਰ ਨਾ ਕਰ ਲਿਓ, ਸ਼ਾਂਤੀ ਦਾ ਹੀ ਦਿਓ ਚਿੱਟਾ ਵੀ ਸ਼ਾਂਤੀ ਹੋ ਜਾ। ਕਦੀ ਨਹੀਂ ਕਿਤੇ ਪਿਆਰ ਦਾ ਇਜ਼ਹਾਰ ਕੀਤਾ।
ਉਹ ਮੈਂ ਕਿਹੜਾ ਐਕਸਪਰਟ ਵਾਂ ਵੀ ਜਿਹੜਾ ਲਾਲ ਫੁੱਲ ਦਿੰਦਾ ਰਿਹਾ ਅੱਗੇ।
ਚੱਲ ਲਿਆ।
ਸ਼ਾਂਤੀ ਦਾ ਪ੍ਰਤੀਕ ਹੀ ਆ।
ਫੜਾ ਦੋ।
ਸੁੰਘ ਇਹਨੂੰ, ਮਾਸਾ ਦਿਮਾਗ ਸਹੀ ਹੋਵੇ ਤੇਰਾ। ਸਮੈਲ ਵੇਖ।
ਤੁਸੀਂ ਵੀ ਸੁੰਘ ਲਓ, ਤੁਹਾਡਾ ਜਿੱਦਾਂ ਬਹੁਤ ਸਹੀ ਹੈ ਨਾ। ਮਗਰ ਲੱਗ ਕੇ ਘਰਦਿਆਂ ਦੇ ਤੇ ਮਾਰਦੇ ਆ।
ਆ ਲੈ, red rose, I love you.
Love you. ਉੱਤੋਂ ਉੱਤੋਂ ਹੀ ਸਾਲੀ। ਆ ਰੋਜ਼ ਵਾ? ਇਹਨੂੰ ਕਹਿੰਦੇ ਰੋਜ਼?
ਆਹੋ।
ਲੈ ਪੈ ਗਿਆ ਸਾੜਾ।
ਸਾੜਾ ਕਾਹਦਾ ਪੈਣਾ ਵਾ?
ਅੱਗੇ ਤੇ ਕਦੇ ਦਿੱਤਾ ਨਹੀਂ, ਜੇ ਦੇ ਹੀ ਦਿੱਤਾ ਤੇ ਉਹ ਉੱਤੇ ਆ ਗਿਆ।
ਬਹੁਤ ਤੈਨੂੰ ਦੇਤਾ, ਕਮਲ ਦਾ ਫੁੱਲ ਦੇਤਾ ਵਾ ਇਹ। ਆਹ ਸੜਿਆ ਜਿਹਾ ਫੁੱਲ ਦੇਤਾ, ਇਹ ਬਾਹਰ ਦਿੰਦਾ ਫਿਰਦਾ।
ਉਹ ਕੀ ਮੰਨਿਆ ਹੋ ਗਿਆ, ਬੌਖਲਾ ਗਿਆ ਵਾ?
ਗੁਲਾਬ ਦੇ ਫੁੱਲ ਦਿੰਦਾ ਈ ਬਾਹਰ ਬੁੜੀਆਂ।
ਪਹਿਲਾਂ ਮੈਨੂੰ ਤੂੰ ਦੱਸ ਵੀ ਤੂੰ ਕੀ ਭੜਕਾਉਣਾ ਇਹਨਾਂ ਨੂੰ, ਹੈਂ?
ਕੌਣ? ਨਾਂ ਲਾਤਾ ਨਾ ਮੇਰਾ।
ਆਹੋ, ਉਹ ਕਹਿੰਦੇ ਮੰਨਾ ਕਹਿੰਦਾ ਛੱਡ ਨਾ, ਕਿੱਦਣ ਤੈਨੂੰ ਰੋਟੀਆਂ ਨਹੀਂ ਮਿਲੀਆਂ, ਹੈਂ? ਕਿਤੇ ਦੇਸੀ ਘਿਓ ਨਾਲ ਰੋਟੀਆਂ ਚੋਪੜ ਚੋਪੜ ਦੇਣੀ ਤੈਨੂੰ।
ਇਹ ਪੈਸੇ ਬਾਹਰ ਦੇ ਕੇ ਆਇਆ ਤੇ ਨਾਮ ਤੇਰਾ ਤੇ ਮੇਰਾ ਲਾਉਣ ਡਿਆ।
ਇਹਨੇ ਮੈਨੂੰ ਭੜਕਾਇਆ ਤੇਰੇ ਖਿਲਾਫ।
ਇਹ ਬਾਹਰ ਬੁੱਢੀ ਰੱਖੀ ਓ, ਉਹਨੂੰ ਪੈਸੇ ਦੇ ਕੇ ਆਈ ਓ।
ਸੱਚ ਵਾ?
ਤੇ ਮੈਂ ਆਖਣ ਡਿਆ ਕਿ ਮੇਰੀ ਭਾਬੀ, ਮੈਂ ਮੇਰੀ ਭੈਣਾਂ ਵਰਗੀ ਭਾਬੀ ਨੂੰ ਧੋਖਾ ਦੇਣ ਡਿਆ। ਭਾਬੀ, ਸਹੁੰ ਲੱਗੇ ਗੁਰੂ ਦੀ।
ਉਹ ਕੀ ਐਵੇਂ
ਆ ਮੈਨੂੰ ਮਾਰਦੇ ਝੂਠੀਆਂ ਸੌਂਹਾਂ ਖਾ ਕੇ।
ਮੈਂ ਸਹੁੰ ਝੂਠੀ ਖਾਣੀ ਆ?
ਉਹ ਝੂਠ ਬੋਲਣ ਡਿਆ, ਇਹਦਾ ਸੱਚ ਨਾ ਮੰਨੀਂ, ਐਵੇਂ ਡਿਆ ਈ ਕਰਨ।
ਹਾਏ ਹਾਏ ਰੱਬਾ, ਮੈਂ ਕਿਹਦੀ ਮੰਨਾਂ ਤੇ ਕਿਹਦੀ ਨਾ।
ਇਹ ਮੈਨੂੰ ਉੱਥੇ ਕਹਿਣ ਡਿਆ ਤੇ ਸਾਡੇ ਤੈਨੂੰ ਪੇਕੇ ਘੱਲਾ ਇਹਨੂੰ।
ਆ ਪੇਕੇ, ਮੈਂ ਉਹ ਕਹਿਣਾ ਵਾ, ਮੈਨੂੰ ਰੋਟੀ ਕਿੱਥੋਂ ਮਿਲਣੀ ਆ?
ਦੱਸ ਦੇ ਸੱਚ ਸੱਚ ਕਿਹਾ ਏਦਾਂ?
ਉਹ ਭਾਬੀ, ਇਹ ਦੂਜੀ ਲਿਆਉਣ ਨੂੰ ਫਿਰਨ ਡਿਆ ਵਾ।
ਉਹ ਇਹਦਾ ਦਿਮਾਗ ਖਰਾਬ ਹੋ ਗਿਆ। ਨਹੀਂ ਯਾਰ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ।
ਗੱਲ ਕਿਉਂ ਨਹੀਂ ਆ? ਮੇਰੇ ਕੋਲ ਪ੍ਰੂਫ ਹੈਗੇ ਆ।
ਲੈ, ਹਾਏ ਹੁਣ ਦੱਸ, ਹਾਏ ਪ੍ਰੂਫ ਦੇ।
ਇਹਦੇ ਨਿਆਣੇ ਵੀ ਬਾਹਰ ਹੈਗੇ ਆ।
ਮੈਂ ਮਰ ਜਾਂ ਨੀ, ਮੈਂ ਲੁੱਟੀ ਗਈ ਸੀ। ਇਹਨੇ ਬਾਹਰ ਜਨਾਨੀਆਂ ਰੱਖੀਆਂ।
ਓ ਭਾਬੀ, ਇਹ ਲੁੱਟੇ ਗਏ। ਮੇਰੀਆਂ ਦੋਨੋਂ ਭਾਬੀਆਂ।
ਮੈਨੂੰ ਪਹਿਲਾਂ ਹੀ ਦੱਸ ਦਿੰਦਾ, ਮੈਂ ਰਹਿੰਦੀ ਨਾ ਇੱਥੇ, ਮੈਂ ਚੱਲ ਜਾਂਦੀ।
ਹੁਣ ਮੇਰੀਆਂ ਤਿੰਨ ਤਿੰਨ ਭਾਬੀਆਂ ਹੋ ਗਈਆਂ।
ਮੈਂ ਮਰਦੀ ਖੱਪਦੀ ਰਹਿੰਦੀ ਤੇ ਤੇਰਾ ਮੈਂ ਕੰਮ ਕਰਦੀ। ਕਿਤੇ ਆ ਰਹਿਣਾ, ਮੈਂ ਮਿੱਟੀ ਨਾਲ ਮਿੱਟੀ ਹੋ ਰਹਿੰਦੀ ਸਾਰਾ ਦਿਨ। ਤੈਨੂੰ ਮਾਸਾ ਸਮਝ ਨਾ ਆਈ ਓ, ਤੈਨੂੰ ਮਾਸਾ ਖਿਆਲ ਨਾ ਆਇਆ
ਭਰਾਵਾ, ਇਹਨੂੰ ਘਰ ਦਾ ਕੰਮ ਕੁਮ ਕਰੂਗੀ ਇਹ ਵੀ।
ਮੰਨਿਆ, ਚੁੱਪ ਰਹਿ ਭਰਾਵਾ, ਕਿਉਂ ਡਿਆ ਵਾ ਨਾਫਸਾ ਬਕੀ ਜਾਨਾ ਵਾ?
ਕਿਉਂ ਉਹਨੂੰ ਪੈਸੇ ਦਿੰਦਾ ਵਾ?
ਤੇਰਾ ਤੇ ਆਪਣਾ ਵਿਆਹ ਨਹੀਂ ਹੋਇਆ, ਹੁਣ ਮੇਰਾ ਵੀ ਲੱਗਾ ਤੋੜਨ।
ਮੇਰਾ ਵਿਆਹ
ਬੋਲਦਾ ਵਾ, ਉਹ ਕਹਿੰਦਾ ਮੇਰੇ ਕੋਲ ਪ੍ਰੂਫ ਹੈਗੇ ਆ। ਇਹ ਤੋਂ ਵੱਧ ਹੋਰ ਕੀ ਹੋ ਸਕਦਾ? ਸੜ ਗਈ ਮੇਰੀ ਕਿਸਮਤ।
ਭਾਬੀ, ਮੇਰਾ ਵਿਆਹ ਸਵਾਹ ਨਾ, ਦੋ ਦੋ ਤਿੰਨ ਮੱਲੀਆਂ ਵਾ।
ਹੈਂ?
ਹੋਰ।
ਸੱਚੀ?